Thar ਤੇ ਜੀਪ ਇੱਕ ਐਦਾਂ ਦੀ ਚੀਜ਼ ਆ, ਚਾਹੇ ਬੰਦਾ ਜਿੰਨੇ ਮਰਜ਼ੀ ਪੈਸੇ ਲਾਈ ਜਾਵੇ, ਅਨਕਾਊਂਟੇਬਲ ਚੀਜ਼ ਆ। ਤੁਹਾਡੇ ਮਤਲਬ ਮਾਈਂਡ ਦੇ ਵਿੱਚ ਐਦਾਂ ਨਹੀਂ ਹੋਇਆ ਕਿ ਯਾਰ ਮੈਂ ਚਾਰ ਲੱਖ ਰੁਪਏ ਵੱਧ ਦੇਤਾ?
ਹਾਂਜੀ।
ਚਲੋ ਇਹ ਚੀਜ਼ਾਂ ਛੱਡੋ ਪਰਾਂ, ਇਹ ਆਹ ਚੀਜ਼ ਦਾ ਮੈਨੂੰ ਦੱਸੋ ਕੀ ਆ?
ਹਾਂਜੀ ਹਾਂਜੀ। ਫੋਨ ਫੋਨ ਕਰਾਈ ਦੀ ਕਰਾ ਦਿੰਦੇ ਆ।
ਹਾਂ, ਮਤਲਬ ਇਹ ਲਿੰਕ ਬੋਲਦੇ ਨੇ।
ਹਾਂਜੀ ਹਾਂਜੀ।
ਜੇ ਇਹਦਾ ਵੀ ਤੁਹਾਡੀ ਪੁੱਗਦੀ ਆ ਤਾਂ ਪਵਾਓ,
ਹਾਂ, ਬੱਤੀ ਬੋਰ ਦੀ ਗੋਲੀ ਜਾਂਦੀ ਹੈ ਨਾ ਅੱਗੇ ਨੂੰ, ਗੱਡੀ ਵੀ ਉਵੇਂ ਜਾਂਦੀ ਹੈ।
ਗੱਡੀ ਵੀ ਉਵੇਂ ਹੀ ਲੱਗਦੀ ਆ। ਚੰਡੀਗੜ੍ਹ ਦੇ ਵਿੱਚ ਵੀ ਕੋਈ ਐਦਾਂ ਦੀ ਥਾਰ ਨਹੀਂ ਕਿ ਜਿਹੜੀ ਬਾਈ ਨੇ ਚੀਜ਼ ਕਰਾਈ ਹੋਈ ਆ।
ਆਓ ਦੁਨੀਆ ਦਾ ਕੰਮ ਬਦਨਾਮ ਕਰੇ ਸੋਹਣੀਏ, ਜੱਗੋ ਵੀ ਕਰੇ ਸ਼ਰੇਆਮ ਕਰੇ ਸੋਹਣੀਏ, ਫੇ ਮੇਰੇ ਬੈੱਡ ਤੇ ਆਰਾਮ ਕਰੇ ਸੋਹਣੀਏ, ਪੈਸਾ ਡਿੱਗੇ ਬੈਂਕਾਂ 'ਚ ਅਲਾਮ ਕਰੇ ਸੋਹਣੀਏ।
ਉਹਦੇ ਉੱਤੇ ਦੇਖ, ਉੱਤੇ ਕੌਣ ਉੱਤੇ ਮੈਂ, ਡਾਲਰ ਕੁੱਟੇ ਦੇਖ, ਉੱਤੇ ਕੌਣ ਕੁੱਟਾ ਮੈਂ, ਦਿਲ ਲੁੱਟੇ ਦੇਖ, ਲੁੱਟੇ ਕੌਣ ਲੁੱਟਾ ਮੈਂ, ਉਹਦੇ ਉੱਤੇ ਦੇਖ, ਉੱਤੇ ਕੌਣ ਉੱਤੇ ਮੈਂ।
ਕਲਾਸ ਰੋਡ ਜਾਮ ਕਰੇ ਸੋਹਣੀਏ, ਸੜਕਾਂ ਤੇ ਘੁੰਮੇ ਸੁਬਹ ਸ਼ਾਮ ਕਰੇ ਸੋਹਣੀਏ, ਲੰਘਾਂ ਜਿੱਥੋਂ ਜਨਤਾ ਸਲਾਮ ਕਰੇ ਸੋਹਣੀਏ, ਟੀਜ਼ ਕਰੇ ਰੰਨਾ ਨਾ ਕਲਾਮ ਕਰੇ ਸੋਹਣੀਏ, ਹਾਰਡ ਵਰਕ ਲੱਕ ਤਾਂ ਹਰਾਮ ਕਰੇ ਸੋਹਣੀਏ, ਨੋਲੀ ਨੇ ਸ਼ਿਟ ਨਾ ਗਰਾਮ ਕਰੇ ਸੋਹਣੀਏ।
Diamond cut down, ਮੇਰੇ ਗੋਪੀ ਉੱਤੇ ਰੋਲੀ ਦੇਖ bust down. You can get a touchdown, ਕਰਾਂ Mayfair London shut down.
सब कुछ मस्त, सब कुछ दस पे दस, ये मांगे स्मोक ले।
ਹਾਂਜੀ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਥਾਰ ਤੇ ਜੀਪ ਇੱਕ ਐਦਾਂ ਦੀ ਚੀਜ਼ ਆ, ਚਾਹੇ ਬੰਦਾ ਜਿੰਨੇ ਮਰਜ਼ੀ ਪੈਸੇ ਲਾਈ ਜਾਵੇ, ਅਨਕਾਊਂਟੇਬਲ ਚੀਜ਼ ਆ। ਤੇ ਐਦਾਂ ਹੀ ਇੱਕ ਆਪਣਾ ਬਾਈ ਅੱਜ ਤੇ ਬਾਈ ਨੇ ਨਾ ਨੀਅਰ ਅਬਾਊਟ ਸਾਢੇ ਚਾਰ ਲੱਖ ਦੇ ਨੇੜੇ ਗੱਡੀ ਦੇ ਉੱਤੇ ਲਾ ਰੱਖਿਆ। ਤੇ ਗੱਡੀ ਦੀ ਇੱਕ ਵਾਰ ਤੁਸੀਂ ਲੁੱਕ ਚੈੱਕ ਕਰੋ। ਵੈਸੇ ਤੁਸੀਂ ਸਿਨੇਮੈਟਿਕ ਸ਼ਾਟ ਦੇ ਵਿੱਚ ਗੱਡੀ ਦੇਖ ਲਈ ਹੋਣੀ। ਤੇ ਬਾਈ ਨੇ ਕੀ ਕੀ ਚੀਜ਼ਾਂ ਇਹਦੇ ਵਿੱਚ ਅਪਗ੍ਰੇਡ ਕਰਾਈਆਂ ਨੇ, ਪੁੱਛਦੇ ਆ ਬਾਈ ਨੂੰ, ਮਿਲਦੇ ਆ ਆਪਾਂ ਬਾਈ ਨਾਲ।
ਕੀ ਹਾਲ ਹੈ ਜੀ?
ਵਧੀਆ ਵਧੀਆ ਵੀਰ ਜੀ, ਤੁਸੀਂ ਦੱਸੋ ਜੀ।
ਵਧੀਆ ਜੀ ਵਧੀਆ।
ਤੁਹਾਡੀ ਇੰਟਰੋਡਕਸ਼ਨ ਹੋ ਜਾਵੇ ਵੀਰੇ।
ਬਾਈ ਮੇਰਾ ਨਾਮ ਸੁਖਦੇਵ ਸਿੰਘ ਹੈ ਤੇ ਮੈਂ ਹਿਮਾਚਲ ਦਾ ਰਹਿਣ ਵਾਲਾ, ਉੱਥੇ ਸਟੱਡੀ ਕਰਦਾ ਸੀ ਜੀ ਸੀ ਝੰਜੇੜੀ 'ਚ।
ਠੀਕ ਠੀਕ ਹੈ ਵੀਰ ਜੀ। ਥਾਰ ਇਹਦੇ ਬਾਰੇ ਦੱਸੋ, ਇਹ ਕਿਹੜਾ ਮਾਡਲ ਆ, ਕਿਹੜਾ ਵੇਰੀਐਂਟ ਆ?
ਬਾਈ ਦੋ ਹਜ਼ਾਰ ਬਾਈ ਮਾਡਲ ਹੈ ਤੇ ਠੀਕ ਹੈ।
ਤੇ ਵੀਰੇ ਕੀ ਕੀ ਕਰਾ ਰੱਖਿਆ ਯਾਰ? ਜਿੱਦਾਂ ਮੈਂ ਬੋਲ ਕੇ ਹਟਿਆ, ਸਾਢੇ ਚਾਰ ਲੱਖ ਰੁਪਇਆ ਉੱਤੇ ਲਾਤਾ।
ਹਾਂਜੀ।
ਤੇ ਇਹਦੇ ਵਿੱਚ ਬਾਈ ਕੀ ਕੀ ਕਰਾਇਆ ਆਪਾਂ ਫਰੰਟ ਦੇ ਵਿੱਚੋਂ ਦੱਸੋ ਜੀ।
ਇਹਦੇ 'ਚ ਫਰੰਟ ਦੇ ਵਿੱਚ ਆਪਾਂ ਲਾਈਟਾਂ ਅਪਗ੍ਰੇਡ ਕਰਾਈਆਂ ਨੇ ਤੇ ਫਰੰਟ ਗ੍ਰਿਲ ਬੁੱਲ ਹੁੰਦੀ ਹੈ, ਆਹ ਛੋਟੀ ਜਿਹੀ ਲਾਈਟਾਂ, ਗ੍ਰਿਲ ਲਾਈਟਾਂ ਕਹਿ ਦਿੰਦੇ ਆ ਇਹਨਾਂ ਨੂੰ।
ਠੀਕ ਹੈ ਜੀ।
ਤੇ ਆਪਣਾ ਬੁੱਲ ਹੋਣ ਦਾ ਬੰਪਰ ਹੈ, ਅੰਡਰ ਬੋਡੀ ਕਵਰਿੰਗ ਹੈ ਇਹਦੀ ਫਰੰਟ ਦੀ, ਰੇਡੀਏਟਰ ਦੀ।
ਠੀਕ ਠੀਕ ਹੈ ਜੀ। ਤੇ ਕਿੰਨੇ ਕੁ ਦੀ ਪੈ ਗਈ ਸੀ ਵੀਰੇ ਆਪਣਾ ਜਿਹੜਾ ਫਰੰਟ ਦੇ ਵਿੱਚੋਂ ਖਰਚਾ ਕਰਤਾ?
ਫਰੰਟ ਫਰੰਟ ਆਈ ਦੇਖ ਲਓ, ਸੱਤ ਹਜ਼ਾਰ ਦੀ ਲਾਈਟਾਂ ਨੇ, ਸੱਤ ਹਜ਼ਾਰ ਦੀ ਗ੍ਰਿਲ ਆਉਂਦੀ ਸੀਗੀ ਪਹਿਲਾਂ, ਹੁਣ ਤਾਂ ਥੋੜ੍ਹੀ ਜਿਹੀ ਸਸਤੀ ਹੋ ਗਈ ਹੋਣੀ।
ਹੂੰ, ਠੀਕ ਹੈ ਜੀ।
ਤੇ ਆਪਣਾ ਵੀਹ ਹਜ਼ਾਰ ਦਾ ਬੰਪਰ ਹੈ।
ਠੀਕ ਹੈ ਵੀਰੇ।
ਹਾਂਜੀ ਹਾਂਜੀ ਹਾਂਜੀ।
ਚਲੋ ਇਹ ਚੀਜ਼ਾਂ ਛੱਡੋ ਪਰਾਂ, ਇਹ ਆਹ ਚੀਜ਼ ਦਾ ਮੈਨੂੰ ਦੱਸੋ ਕੀ ਆ?
ਜ਼ੀਰੋ ਜ਼ੀਰੋ ਬੱਤੀ।
ਹਾਂਜੀ
ਤੇ ਆਹ ਲਿਆ ਸੀਗਾ, ਇਹਦੀ ਕਹਾਣੀ ਦੱਸਦਾ ਮੈਂ ਤੁਹਾਨੂੰ।
ਹਾਂਜੀ।
ਸਾਡੇ ਕੋਲ ਸੀਗਾ ਬੱਤੀ ਬੋਰ ਦਾ ਰਿਵੋਲਵਰ, ਠੀਕ ਹੈ।
ਅੱਛਾ ਜੀ। ਹਾਂਜੀ।
ਤਾਂ ਉਸ ਚੱਕਰ 'ਚ ਹੁਣ ਇਹ ਬੱਤੀ ਨੰਬਰ ਲਿਆ ਸੀਗਾ ਆਪਾਂ ਲੱਖ ਦਾ।
ਗਰਾਰੀ ਸੀਗੀ ਕਿ?
ਹਾਂ, ਪਿਸਟਲ ਵੀ ਜਿਵੇਂ ਬੱਤੀ ਬੋਰ ਦੀ ਗੋਲੀ ਜਾਂਦੀ ਹੈ ਨਾ ਅੱਗੇ ਨੂੰ,
ਅੱਛਾ ਜੀ।
ਗੱਡੀ ਵੀ ਉਵੇਂ ਹੀ ਲੱਗਦੀ ਹੈ।
ਗੱਡੀ ਵੀ ਉਵੇਂ ਜਾਂਦੀ ਹੈ ਇਹ ਅੱਗੇ ਨੂੰ ਬਸ।
ਠੀਕ ਹੈ ਜੀ, ਠੀਕ ਹੈ ਜੀ। ਕਿੰਨੇ ਕੁ ਦਾ ਪੈ ਗਿਆ ਸੀਗਾ ਵੀਰੇ?
ਹਾਂਜੀ ਹਾਂਜੀ। ਆਹ ਲੱਖ ਦਾ ਪੈ ਗਿਆ ਸੀਗਾ ਬਾਈ, ਬੋਲੀ 'ਚ ਗਿਆ ਸੀਗਾ ਨੰਬਰ ਉੱਥੇ ਹਿਮਾਚਲ ਦੇ।
ਅੱਛਾ ਜੀ, ਤੇ ਲੱਖ ਦਾ ਬਾਈ ਨੂੰ ਬਈ ਨੰਬਰ ਪਿਆ ਹੋਇਆ।
ਹਾਂਜੀ। ਹਾਂ,
ਤੇ ਹੋਰ ਬਾਈ ਆਪਣੀ ਕੋਟਿੰਗ ਵਗੈਰਾ ਜਾਂ ਪੀਪੀਐਫ?
ਪੀਪੀਐਫ ਕਰਾਈ ਵੀ ਹੈ ਬਾਈ ਇਸ 'ਚ, ਪੰਜ ਸਾਲ ਦੀ ਵਾਰੰਟੀ ਹੈ ਉਹਦੀ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਕਿੰਨੇ ਕੁ ਦੀ ਪੈ ਗਈ ਸੀਗੀ ਉਹ?
ਪੰਜਾਹ ਹਜ਼ਾਰ ਦੀ ਬਾਈ।
ਠੀਕ ਹੈ ਵੀਰੇ।
ਹਾਂਜੀ।
ਤੇ ਆਪਣੇ ਸਾਈਡ ਦੇ ਵਿੱਚ ਵੀਰੇ ਆਹ ਏਡੇ ਵੱਡੇ ਵੱਡੇ ਪਵਾਏ ਹੋਏ ਨੇ।
ਸਾਈਡ ਤੇ ਬਾਈ ਬਾਈ ਇੰਚ ਦੇ ਅਲੋਏ ਹੈ ਤੇ ਬਾਈ, ਬਾਈ ਬਾਏ ਦਸ ਜੇ ਫਿਊਲ ਕਾਊਂਟਰ ਓਰੀਜਨਲ ਹੈ ਜੀ।
ਠੀਕ ਹੈ। ਇਹ ਫਿਊਲ ਕਾਊਂਟਰ ਆਪਣੇ ਇੰਪੋਰਟਡ ਵਾਲੇ ਹੁੰਦੇ ਨੇ ਨਾ?
ਹਾਂਜੀ, ਆ ਪਹਿਲਾਂ ਇੰਪੋਰਟਡ ਹੀ ਆਂਦਾ ਸੀਗਾ, ਇੰਡੀਆ 'ਚ ਹੁਣ ਬਣਨ ਲੱਗਿਆ।
ਹਾਂਜੀ। ਕਿੰਨੇ ਕੁ ਦੇ ਪੈ ਗਏ ਸੀਗੇ ਵੀਰੇ?
ਆ ਦੋ ਪਚੱਤਰ ਤੇ ਬਾਈ।
ਤੇ ਵੀਰੇ ਕਟਿੰਗ ਵਗੈਰਾ ਜਾਂ ਕੁਛ ਕਰਾਈ ਗੱਡੀ?
ਅਹ ਜਿਹੜਾ ਸਟਾਕ ਬੰਪਰ ਹੈ ਉਸ 'ਚ ਕਰਾਉਣੀ ਪੈਂਦੀ ਹੈ ਕਟਿੰਗ, ਬਾਕੀ ਕੋਈ ਦਿੱਕਤ ਨਹੀਂ ਹੈਗੀ।
ਅੱਛਾ, ਠੀਕ ਹੈ। ਤੇ ਇਹ ਸਪੇਸਰ ਦੇ ਨਾਲ ਪੈਂਦੇ ਨੇ ਕਿ ਵਿਦਆਊਟ ਸਪੇਸਰ?
ਵਿਦਆਊਟ ਸਪੇਸਰ ਪੈ ਜਾਂਦਾ, ਡਾਇਰੈਕਟ ਫਿਟਮੈਂਟ ਵਾਲੇ।
ਡਾਇਰੈਕਟ ਫਿਟਮੈਂਟ ਹੁੰਦੇ ਨੇ। ਠੀਕ ਹੈ ਵੀਰੇ, ਠੀਕ ਹੈ।
ਇਹ ਪੀਸੀਡੀ ਆਂਦੀ ਹੈ ਜੀ, ਦੋ ਟਾਈਪ ਦੀ ਪੀਸੀਡੀ ਹੈ ਇਸ 'ਚ।
ਹੂੰ
ਅਹ ਜਿਹੜਾ ਦੇਸੀ ਵਾਲਾ ਹੁੰਦਾ ਉਸ 'ਚ ਸਿੰਗਲ ਥਾਰ ਦੀ ਪੀਸੀਡੀ ਆਂਦੀ ਹੈ, ਇਸ 'ਚ ਆਪਣਾ ਰੂਬੀਕੋਨ ਦੀ ਵੀ ਪੀਸੀਡੀ ਇਸ 'ਚ ਯੈਲੋ 'ਚ ਹੈ ਤੇ ਥਾਰ ਦੀ ਵੀ ਹੈਗੀ ਆ।
ਠੀਕ, ਥਾਰ ਦੀ ਆ, ਥਾਰ ਦੇ ਵਿੱਚ ਵੀ ਲੱਗ ਜੂਗਾ।
ਰੂਬੀਕੋਨ 'ਚ ਵੀ ਲੱਗ ਜਾਂਦਾ ਤੇ ਥਾਰ 'ਚ ਵੀ ਲੱਗ ਜਾਂਦਾ।
ਠੀਕ ਹੈ ਵੀਰੇ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਬਾਈ ਯਾਰ ਐਡੇ ਵੱਡੇ ਵੱਡੇ ਪਵਾ ਤਾਂ ਲਏ ਹਨਾ, ਇੱਕ ਆਪਾਂ ਰਹਿੰਦੇ ਵੀ ਚੰਡੀਗੜ੍ਹ ਤੇ ਮੋਹਾਲੀ ਏਰੀਏ ਦੇ ਵਿੱਚ ਆ, ਇੱਥੇ ਤਾਂ ਅੱਜ ਕੱਲ੍ਹ ਚਲਾਨ ਵੀ ਡਿਜੀਟਲ ਹੀ ਕੱਟਣ ਲੱਗ ਗਏ, ਤੇ ਮੈਨੇਜ ਕਿੱਦਾਂ ਕਰਦੇ ਹੋ?
ਹਾਂ ਹਾਂ, ਉਹ ਤਾਂ ਹੈ ਹੀ ਹੈ। ਡਿਜੀਟਲ ਜੀ, ਮੈਂ ਕਹਿੰਦਾ ਕੈਮਰਿਆਂ ਤੋਂ, ਜਿਵੇਂ ਕੈਮਰੇ ਤੇ ਗੱਡੀ ਲੰਘੀ ਹੈ ਉਸ ਤੋਂ ਫੋਟੋ ਖਿੱਚ ਖਿੱਚ ਕੇ ਗੱਡੀ ਦੇ ਚਲਾਨ ਹੁੰਦੇ ਆ।
ਹਾਂ ਹਾਂਜੀ, ਤੇ ਮੈਨੇਜ ਕਿੱਦਾਂ ਕਰਦੇ ਹੋ?
ਹਾਂ। ਬਾਕੀ ਬਾਈ ਚੰਡੀਗੜ੍ਹ 'ਚ ਤਾਂ ਹੋ ਹੀ ਹੋ ਹੀ ਜਾਂਦਾ ਮੈਨੇਜ, ਫੋਨ ਫੋਨ ਕਰਾਈ ਦੀ ਕਰਾ ਦਿੰਦੇ ਆ।
ਹਾਂਜੀ, ਹਾਂ, ਮਤਲਬ ਇਹ ਲਿੰਕ ਬੋਲਦੇ ਨੇ।
ਹਾਂਜੀ ਹਾਂਜੀ।
ਜੇ ਤਾਂ ਵੀ ਤੁਹਾਡੀ ਪੁੱਗਦੀ ਆ ਤਾਂ ਪਵਾਓ, ਇਹ ਆਪਾਂ ਇਹ ਚੀਜ਼ਾਂ ਪ੍ਰਮੋਟ ਨਹੀਂ ਕਰਦੇ।
ਹਾਂ
ਐਵਰੇਜ ਕਿੰਨੀ ਕੁ ਦੇ ਦਿੰਦੀ ਆ ਟਾਇਰਾਂ 'ਚ?
ਹਾਂ, ਮੈਕਸਿਮਮ ਬਾਰਾਂ ਦੀ ਬਾਈ, ਮਿਨੀਮਮ ਸੱਤ ਅੱਠ ਦੀ ਦਿੰਦੀ ਦਿੰਦੀ ਹੈ।
ਹਾਂ, ਇਹ ਟਾਇਰਾਂ ਦੇ ਵਿੱਚ ਵੀ ਬਾਈ ਬਾਰਾਂ ਦੀ ਐਵਰੇਜ ਕੱਢ ਰਿਹਾ ਬਈ, ਤੇਰੀ ਡਰਾਈਵਿੰਗ ਬਹੁਤ ਵਧੀਆ। ਤੇ ਬਾਈ ਆਪਣੀ ਲਾਈਟਾਂ ਜਿਹੜੀ ਐਡੀਸ਼ਨਲ, ਇਹ ਕਿੰਨੇ ਕੁ ਦੀ ਪੈ ਗਈਆਂ ਸੀਗੀਆਂ?
ਹਾਂਜੀ ਹਾਂਜੀ। ਆ ਤਾਂ ਪੰਜ ਹਜ਼ਾਰ ਦੀ ਪੈ ਗਈ ਸੀਗੀ ਸਾਰੀ। ਹਾਂ ਜਿਹੜੀ।
ਇਹ ਬਾਈ ਇਹਦਾ ਵੀ ਚਲਾਣਾ ਚੰਡੀਗੜ੍ਹ ਦੇ ਵਿੱਚ ਹੈ ਨਾ?
ਹਾਂਜੀ, ਜੇ ਕਵਰ ਨਾ ਰੱਖੀਏ ਫਿਰ ਚਲਾਨ ਜੀ।
ਅੱਛਾ ਜੀ, ਠੀਕ ਹੈ ਜੀ।
ਹਾਂ, ਬਾਕੀ ਇਹਦੇ ਕਵਰ ਲੱਗ ਜਾਂਦੇ ਨਾਲ ਦੇ ਨਾਲ ਹੀ ਐਵੇਂ।
ਅੱਛਾ ਜੀ, ਇਹ ਵੀ ਅੱਖਾਂ ਪਾੜਦੀਆਂ ਨੇ ਹਨਾ।
ਹਾਂਜੀ, ਇਹਦਾ ਕੋਈ ਚੱਕਰ ਨਹੀਂ ਹੈਗਾ। ਹਾਂ, ਫੋਗ ਦੇ ਵਿੱਚ ਬੜੀ ਹੈਲਪ ਕਰਦੀ ਹੈ ਬਾਈ।
ਠੀਕ ਹੈ ਵੀਰੇ, ਠੀਕ ਹੈ। ਤੇ ਆਪਣਾ ਸਾਈਡ ਦੇ ਵਿੱਚ ਬਾਈ ਨੇ ਸਾਈਡ ਸਟੈਪਰ ਲਵਾਇਆ ਹੋਇਆ ਏ ਉੱਤੇ ਚੜ੍ਹਨ ਵਾਸਤੇ, ਵੈਸੇ ਤਾਂ ਕਿੱਥੇ ਹੀ।
ਹਾਂਜੀ, ਸਾਫ ਸੂਫ ਕਰਨੀ ਹੁੰਦੀ ਹੈ ਤਾਂ ਕਰਕੇ।
ਅੱਛਾ ਜੀ, ਪਿੱਛੋਂ ਨਾ ਬਾਈ ਨੇ ਕਹਿੰਨੀ ਘੈਂਟ ਚੀਜ਼ ਕਰਾਈ ਹੋਈ ਆ। ਮੈਂ ਕਹਿੰਦਾ ਪੂਰੇ ਇੰਡੀਆ 'ਚ ਤਾਂ ਨਹੀਂ ਕਹਿ ਸਕਦੇ ਆਪਾਂ ਇੱਕ ਹਿਸਾਬ ਤੋਂ, ਬਟ ਇਹ ਆ ਕਿ ਆਪਣਾ ਗੱਲ ਕਰੀਏ ਜਿਹੜਾ ਨਾਰਥ ਹੋ ਗਿਆ, ਚੰਡੀਗੜ੍ਹ ਹੀ ਲਾ ਲਈਏ ਯਾਰ, ਚੰਡੀਗੜ੍ਹ ਦੇ ਵਿੱਚ ਵੀ ਕੋਈ ਐਦਾਂ ਦੀ ਥਾਰ ਨਹੀਂ ਕਿ ਜਿਹੜੀ ਬਾਈ ਨੇ ਚੀਜ਼ ਕਰਾਈ ਹੋਈ ਆ।
ਇਹਦੀ ਟੈਲ ਟੇਲ ਲਾਈਟਾਂ ਇਹ ਆਰ ਜੀ ਬੀ ਹੈ ਬਾਈ, ਤੇ ਆਪਾਂ ਇਹਦਾ ਅਲੱਗ ਰੰਗ ਰੱਖ ਸਕਦੇ ਹਾਂ, ਇਹਦਾ ਅਲੱਗ ਕਲਰ ਰੱਖ ਸਕਦੇ ਹਾਂ, ਦੋਨਾਂ ਦਾ ਅਲੱਗ ਅਲੱਗ ਰੱਖ ਸਕਦੇ ਹਾਂ, ਮੈਚਿੰਗ ਕਰ ਸਕਦੇ ਹਾਂ, ਮੈਟ੍ਰਿਕਸ ਚਲਾ ਸਕਦੇ ਹਾਂ ਬਾਈ।
ਹੂੰ, ਇਹ ਕਿੰਨ ਠੀਕ ਹੈ ਜੀ। ਅੱਛਾ ਜੀ, ਠੀਕ। ਅੱਛਾ ਜੀ, ਠੀਕ ਹੈ ਵੀਰੇ।
ਹਾਂ।
ਤੇ ਇਹ ਆਪਣੇ ਕਿੰਨੇ ਕੁ ਦੀ ਪੈ ਗਈਆਂ ਸੀਗੀਆਂ?
ਬਾਈ ਇਹ ਤਾਂ ਸਾਢੇ ਪੰਜ ਹਜ਼ਾਰ ਦੀ ਸੀਗੀ ਲਾਈਟਾਂ।
ਅਵੇਲੇਬਲ ਕਿੱਥੋਂ ਹੋਈਆਂ?
ਬਾਈ ਦਿੱਲੀ ਤੋਂ ਮੰਗਾਈ ਸੀ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ।
ਹਾਂ।
ਤੇ ਮੈਂ ਸੱਚੀ ਗੱਲ ਦੱਸਾਂ, ਮੈਂ ਤਾਂ ਬਈ ਇੱਦਾਂ ਦੀ ਕੋਈ ਥਾਰ ਦੇਖੀ ਨਹੀਂ ਜਿਹਦੇ ਵਿੱਚ ਇੱਦਾਂ ਦੀ ਲਾਈਟਾਂ ਲੱਗੀਆਂ ਹੋਣ। ਤੇ ਬਈ ਯਾਰ ਜਿਵੇਂ ਪਿੱਛੇ ਆਪਾਂ ਗੱਲ ਕਰੀਏ, ਸਪੇਅਰ ਵੀ ਲਾ ਗਿਆ ਇਹਦਾ ਹੈ ਨਾ, ਇੰਨਾ ਭਾਰੀ ਆ, ਉੱਤੋਂ ਆਪਣਾ ਹੈਗਾ ਵੀ ਫਿਊਲ ਕਾਊਂਟਰ ਦਾ। ਮੈਂ ਸੁਣਿਆ ਜਿਹੜਾ ਇਹਦਾ ਪਿੱਛੇ ਵਾਲਾ ਸਟੈਂਡ ਹੁੰਦਾ ਇਹ ਬਹੁਤ ਛੇਤੀ ਟੁੱਟਦਾ।
ਹਾਂ, ਬਹੁਤ ਛੇਤੀ ਬਾਈ, ਇੱਧਰੋਂ ਮਤਲਬ ਜਿੱਥੇ ਨਟ ਟਾਈਟ ਹੁੰਦਾ ਨਾ, ਉਧਰੋਂ ਟੁੱਟ ਜਾਂਦਾ ਇਹ।
ਹਾਂਜੀ। ਅੱਛਾ ਜੀ, ਇਹ ਕੀ ਚੱਕਰ ਹੁੰਦਾ ਬਾਈ, ਵੇਟ ਕਰਕੇ ਹੀ?
ਬਈ ਵੇਟ ਕਰਕੇ ਤੇ ਨਾਲੇ ਕੋਈ support ਨਹੀਂ ਹੈਗੀ ਨਾ ਪਿੱਛੇ, ਖੜਕਦਾ ਬਹੁਤ ਹੈ ਇਹ।
ਹੂੰ, ਉਹੀ ਕਿਉਂਕਿ ਜੇ ਮਾੜੇ ਮੋਟੇ ਡੈਂਕੇ ਦੇ ਵਿੱਚ ਵੀ ਜਾਊਗਾ ਇਹ ਬਹੁਤ ਮਤਲਬ ਭੈੜੀ ਜਿਹੀ ਆਵਾਜ਼ ਕੱਢਦਾ।
ਹੂੰ।
ਬਾਕੀ ਬਾਈ ਨੇ ਐਂਟੀਨਾ ਲਵਾਇਆ ਹੋਇਆ। ਹੋਰ ਤਾਂ ਮੇਰੇ ਹਿਸਾਬ ਤੋਂ ਪਿੱਛੋਂ ਬਾਈ ਕਰਾਇਆ ਨਹੀਂ ਕੁਛ। ਅੰਦਰ ਆ ਜਾਓ ਬਾਈ।
ਅੰਦਰ।
ਬਾਈ ਬਾਈ ਨੇ ਗੱਡੀ ਬੜੀ ਸਾਫ਼ ਰੱਖੀ ਹੋਈ ਅੰਦਰੋਂ, ਬਾਕੀ ਗੱਲਾਂ ਦੀ ਗੱਲਾਂ। ਤੇ ਵੀਰੇ ਅੰਦਰੋਂ ਕੀ ਕੀ ਕਰਾਇਆ ਯਾਰ?
ਅੰਦਰੋਂ ਬਾਈ ਮਿਊਜ਼ਿਕ ਸਿਸਟਮ ਦਾ ਕੰਮ ਕਰਾਇਆ ਵਾ, ਹੋਰ ਜ਼ਿਆਦਾ ਕੁਛ ਛੇੜਖਾਨੀ ਮੈਨੂੰ ਇੰਨੀ ਪਸੰਦ ਨਹੀਂ ਅੰਦਰੋਂ ਕਰਾਣੀ ਨਾ, ਤਾਂ ਕਰਕੇ ਕਰਾਇਆ ਨਹੀਂ ਹੈਗਾ।
ਅੱਛਾ ਅੱਛਾ ਜੀ,
ਬਾਕੀ ਸੀਟ ਸੂਟ ਕਵਰ ਦੇਖਦੇ ਹਾਂ ਥੋੜੇ ਦਿਨਾਂ ਤੱਕ ਆਉਣਗੇ।
ਠੀਕ ਹੈ। ਸੀਟ ਕਵਰ ਬਾਈ ਨੇ ਮਤਲਬ ਆਪਣੇ ਉਹੀ ਸਟਾਕ ਰੱਖੇ ਹੋਏ ਨੇ।
ਹਾਂ ਹਾਂਜੀ।
ਐਂਬੀਐਂਟ ਲਾਈਟਿੰਗ ਵਗੈਰਾ ਬਾਈ?
ਨਾ, ਉਸ 'ਚ ਯਾਰ ਇਹ ਗੱਤੇ ਨਾ ਥੋੜੇ ਜਿਹੇ ਕੱਟਦੇ ਆ, ਤਾਂ ਕਰਕੇ ਮੈਂ ਜ਼ਿਆਦਾ ਛੇੜਖਾਨੀ ਕਰਵਾਉਂਦਾ ਨਹੀਂ ਹੈਗਾ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ। ਮਿਊਜ਼ਿਕ ਸਿਸਟਮ ਦੇ ਵਿੱਚ ਵੀਰੇ ਕੀ ਕੀ ਅਪਗ੍ਰੇਡ ਕਰਾਇਆ?
ਮਿਊਜ਼ਿਕ ਸਿਸਟਮ ਦੇ ਵਿੱਚ ਆਪਣਾ ਡਬਲ ਕੋਇਲ ਤਾਂ ਬੂਫਰ ਲੱਗਿਆ ਹੋਇਆ ਜੀ ਪਾਇਨੀਅਰ ਦਾ, ਤੇ ਆਪਣਾ ਇੱਕ ਮੋਨੋ ਐਂਪ ਲੱਗਿਆ ਹੋਇਆ ਤੇ ਇੱਕ ਫੋਰ ਚੈਨਲ, ਤੇ ਉੱਤੇ ਆਪਾਂ ਲਾਏ ਹੋਏ ਆ ਜੇ ਐਲ ਆਡੀਓ ਦੇ, ਤੇ ਵਿੱਚ ਜਿਹੜਾ ਆਪਣਾ ਫਰੰਟ ਦੇ ਵਿੱਚ ਆਉਂਦੇ ਸੇ ਵਾਈਬ ਆਡੀਓ ਦੇ।
ਠੀਕ ਹੈ ਜੀ। ਹਾਂਜੀ, ਇਹ ਠੀਕ ਹੈ ਵੀਰੇ, ਠੀਕ ਹੈ। ਬਾਕੀ ਡੈਂਪਿੰਗ ਵਗੈਰਾ ਦੇ ਇਹਦੇ, ਕਿਉਂਕਿ ਸਾਈਡ ਦੇ ਵਿੱਚ ਤਾਂ ਆਪਣੇ ਲੋੜ ਨਹੀਂ ਹੈਗੀ।
ਲੋੜ ਨਹੀਂ ਹੈਗੀ। ਡੈਂਪਿੰਗ ਆਪਾਂ ਇਸ 'ਚ ਕਰਾਈ ਹੋਈ ਹੈ ਤੇ ਸਪੀਕਰਾਂ ਦੇ ਬੈਕ ਸਾਈਡ ਕਰਾਈ ਹੋਈ ਹੈ।
ਠੀਕ ਹੈ ਵੀਰੇ, ਠੀਕ ਹੈ ਜੀ।
ਹਾਂਜੀ।
ਤੇ ਬਾਈ ਇਹ ਤੋਂ ਪਹਿਲਾਂ ਆਪਣੇ ਕੋਲ ਕਿਹੜੀ ਗੱਡੀ ਸੀਗੀ?
ਇਸ ਤੋਂ ਪਹਿਲਾਂ ਆਪਣੇ ਕੋਲ ਪੁਰਾਣੀ ਥਾਰ ਸੀਗੀ ਤੇ scorpio ਹੈਗੀ ਹੈ ਹਲੇ ਵੀ ਦੋ ਹਜ਼ਾਰ ਅਠਾਰਾਂ ਮਾਡਲ।
ਅੱਛਾ, ਉਹ scorpio ਦੀ ਵੀ ਬਾਈ ਲਾਈਟਾਂ ਇੰਨੀ ਘੈਂਟ ਨੇ ਨਾ।
ਹਾਂ, ਉਹਦੀ ਵੀ ਲਾਈਟਾਂ ਆਪਣੇ ਉਰੇ ਪਹਿਲੀ ਉਹ ਗੱਡੀ ਆ ਉਹਦੀ ਲਾਈਟਾਂ ਤੇ।
ਅੱਛਾ ਜੀ, ਮਤਲਬ ਚੰਡੀਗੜ੍ਹ ਦੇ ਵਿੱਚ ਪਹਿਲੀ ਹੋਣੀ ਉਹ।
ਹਾਂਜੀ। ਹਾਂ ਹਾਂ।
ਠੀਕ ਹੈ ਵੀਰੇ। ਤੁਹਾਡੇ ਹਿਸਾਬ ਤੋਂ ਮਤਲਬ ਫੋਰ ਬਾਈ ਟੂ, ਤੁਸੀਂ ਫੋਰ ਬਾਈ ਫੋਰ ਲਿੱਤੀ ਆ, ਜਦ ਤੁਸੀਂ ਫੋਰ ਬਾਈ ਫੋਰ ਲਿੱਤੀ ਸੀ ਫੋਰ ਬਾਈ ਟੂ ਵੀ ਆ ਗਈ ਸੀਗੀ ਉਦੋਂ ਕਿ ਨਹੀਂ ਆਈ ਸੀ?
ਠੀਕ ਹੈ। ਹਾਂਜੀ। ਨਹੀਂ ਆਈ ਸੀ ਜਦ ਨਹੀਂ ਆਈ ਸੀ, ਉਸ ਤੋਂ ਆਪਣਾ ਸੱਤ ਅੱਠ ਮਹੀਨੇ ਬਾਅਦ ਆਈ ਸੀ।
ਅੱਛਾ ਜੀ, ਠੀਕ ਹੈ। ਤੇ ਤੁਹਾਡੇ ਮਤਲਬ ਮਾਈਂਡ ਦੇ ਵਿੱਚ ਏਦਾਂ ਨਹੀਂ ਹੋਇਆ ਕਿ ਯਾਰ ਮੈਂ ਚਾਰ ਲੱਖ ਰੁਪਇਆ ਵੱਧ ਦੇਤਾ, ਜਦ ਕਿ ਸਾਰੀ ਚੀਜ਼ ਲੁੱਕ ਸ਼ੇਪ ਬਸ ਇੱਕ ਆਪਣੀ ਇਹ ਗੇਅਰ ਦੇ ਕਰਕੇ?
ਨਾ, ਐਵੇਂ ਤਾਂ ਇਹ ਗੇਅਰ ਕਰਕੇ ਤਾਂ ਥਾਰ ਵਿਕਦੀ ਸੀਗੀ ਬਾਈ ਪਹਿਲਾਂ, ਹੁਣ ਤਾਂ ਬਸ ਇਹ ਇਹ ਐਵੇਂ ਆ ਜਿਹੜੀ ਵੀ ਫੋਰ ਬਾਈ ਟੂ ਆਈ ਹੈ ਬਸ ਸਿਟੀ ਡਰਾਈਵ ਹੋ ਗਈ ਹੈ।
ਹਾਂ ਹਾਂਜੀ ਹਾਂਜੀ।
ਇਸ 'ਚ ਜਿ- ਇਸ 'ਚ ਤੁਸੀਂ ਜਾਣੇ ਵਾਸਤੇ ਕਿਤੇ ਵੀ ਜਾਣਾ ਤੁਸੀਂ ਸੋਚਣਾ ਨਹੀਂ ਪੈਂਦਾ, ਮੇਨ ਗੱਲ ਇਹ ਹੈ।
ਅੱਛਾ, ਅੱਖਾਂ ਬੰਦ ਕਰਕੇ ਜਿੱਧਰ ਨੂੰ ਜਾਂਦੀਆਂ ਜਾਣ ਦੇ।
ਹਾਂ, ਜਿੱਧਰ ਨੂੰ ਜਾਣ ਜਾਂਦੀ ਹੈ ਜਾਣ ਦਿਓ, ਕੋਈ ਚੱਕਰ ਨਹੀਂ ਹੈਗਾ।
ਅੱਛਾ ਜੀ, ਠੀਕ ਹੈ ਬਾਈ, ਠੀਕ ਹੈ। ਬਾਕੀ ਕਿਉਂਕਿ ਉਹ ਆਪਣੀ ਬਿਲਕੁਲ ਸੇਮ ਕਰਤੀ ਇਹਨਾਂ ਨੇ, ਫੋਰ ਬਾਈ ਟੂ ਆਈ ਆ, ਉਹਦੇ ਵਿੱਚ ਫਰਕ ਨਹੀਂ ਰਿਹਾ ਕੋਈ।
ਹਾਂਜੀ। ਹਾਂ।
ਆਪਾਂ ਦੇਖ ਰਹੇ ਸੀਗੇ ਜਿਵੇਂ ਉਹ ਸਾਹਮਣੇ ਵੀ ਖੜੀ ਆ, ਬੇਸ ਮਾਡਲ ਖੜਿਆ ਉਹ ਗਿਆਰਾਂ ਲੱਖ ਵਾਲਾ ਬਾਈ।
ਹਮ, ਉਹ ਸਾਹਮਣੇ ਖੜੀ ਹੈ,
ਠੀਕ ਆ, ਉਹੀ ਉਹ ਤਾਂ ਉਹ ਦੇਖੋ ਇੱਕ ਵਾਰ ਬਿਲਕੁਲ ਸਿੰਪਲ ਥਾਰ ਖੜੀ।
ਤੁਸੀਂ ਡਿਫਰੈਂਸ ਦੇਖ ਹੀ ਸਕਦੇ ਹੋ ਉਸ 'ਚ ਤੇ ਆਪਣੀ ਗੱਡੀ 'ਚ।
ਵੈਸੇ ਆਪਾਂ ਮਾੜੀ ਉਹਨੂੰ ਵੀ ਨਹੀਂ ਕਹਿੰਦੇ ਹਨਾ, ਕਿਸੇ ਨੇ ਮਿਹਨਤ ਕਰਕੇ ਚੱਲ ਲਿੱਤੀ ਹੋਣੀ, ਬਟ ਫਿਰ ਵੀ ਇੱਧਰ ਸ਼ੌਂਕ ਦਾ ਪਤਾ ਲੱਗਦਾ।
ਹਾਂ ਹਾਂ।
ਬਾਈ ਮੈਂ ਇੱਕ ਚੀਜ਼ ਦੇਖ ਰਿਹਾ ਸੀਗਾ ਇਹਦੇ ਵਿੱਚ ਨਾ, ਜਿਹੜੇ ਏਸੀ ਦੇ ਉਹ ਕਿੱਥੇ ਗਏ?
ਹੂੰ। ਆਹ ਤਾਂ ਪ੍ਰੋਬਲਮ ਹੈ ਬਾਈ ਗੱਡੀ 'ਚ, ਟੁੱਟ ਜਾਂਦੇ ਆ ਬੇਫਾਲਤੂ ਤੇ, ਉਹ ਸਾਰੇ ਟੁੱਟੇ ਹੋਏ ਆ ਦੇਖੋ।
ਹੈ ਉਹੀ ਮੈਂ ਸਾਰੇ ਦੇਖ ਰਿਹਾ ਸੀਗਾ, ਮਹਾ ਪਤਾ ਨਹੀਂ ਬਾਈ ਨੇ ਕਿਤੇ ਏਸੀ ਵੈਂਟ ਚੇਂਜ ਕਰਾਏ ਹੋਏ ਨੇ।
ਨਾ ਨਾ, ਟੁੱਟ ਜਾਂਦੇ ਆ ਬਾਈ।
ਠੀਕ ਹੈ ਵੀਰੇ, ਠੀਕ ਹੈ। ਤੇ
ਕੰਪਨੀ ਵਾਲੇ ਵਾਰੰਟੀ ਵੀ ਨਹੀਂ ਦਿੰਦੇ ਇਹਦੀ, ਉਹਨਾਂ ਨੂੰ ਪਤਾ ਹੈ ਵੀ ਟੁੱਟਦੇ ਆ, ਤਾਂ ਕਰਕੇ ਵੀ ਵਾਰੰਟੀ ਨਹੀਂ ਦਿੰਦੇ ਉਹ।
ਹਾਂ ਠੀਕ ਹੈ ਬਾਈ, ਠੀਕ ਹੈ। ਤੇ ਬਾਈ ਥਾਰ ਦੀ ਐਡਵਾਂਟੇਜ ਤੇ ਡਿਸਐਡਵਾਂਟੇਜ?
ਹੂੰ। ਐਡਵਾਂਟੇਜ ਤਾਂ ਇਹ ਹੈ ਵੀ ਤੁਹਾਨੂੰ ਸੋਚਣਾ ਨਹੀਂ ਪੈਂਦਾ ਕਿਤੇ ਵੀ ਜਾਣੇ ਵਾਸਤੇ, ਜੇ ਤੁਹਾਡੇ ਕੋਲ ਫੋਰ ਬਾਈ ਫੋਰ ਹੈ।
ਹਾਂ ਹਾਂ ਹਾਂ, ਫੋਰ ਬਾਈ ਟੂ ਚ ਸੋਚਣਾ ਪਊ।
ਹਾਂ, ਉਸ 'ਚ ਸੋਚਣਾ ਪੈਣਾ ਤੁਹਾਨੂੰ ਆਫ ਰੋਡਿੰਗ ਕਰਨ ਵੇਲੇ ਵੀ। ਤੇ ਐਡਵਾਂਟੇਜ ਤਾਂ ਆਪਾਂ ਲਾ ਲਈਏ ਫਨ ਟੂ ਡਰਾਈਵ ਵੀ ਹੈਗੀ ਬਾਈ।
ਹਾਂਜੀ,
ਠੀਕ ਹੈ, ਜੇ ਤੁਸੀਂ ਦੋ ਬੰਦਿਆਂ ਨੇ ਜਾਣਾ ਕਿਤੇ ਘੁੰਮਣ, ਵਧੀਆ ਨਜ਼ਾਰੇ ਮੰਦ ਹੈ।
ਨਜ਼ਾਰੇ ਮੰਦਾ।
ਵੈਸੇ ਚਾਰ ਬੰਦਿਆਂ ਵਾਸਤੇ ਵੀ ਕੰਫਰਟੇਬਲ ਹੈ ਜੇ ਆਪਾਂ ਜ਼ਿਆਦਾ ਸਮਾਨ ਨਾ ਲੈ ਕੇ ਜਾਈਏ, ਠੀਕ ਹੈ, ਥੋੜਾ ਇੱਕ ਇੱਕ ਬੈਗ ਲੈ ਗਏ ਆਪਣਾ ਤੇ ਚਾਰੋਂ ਬੰਦੇ ਕੰਫਰਟੇਬਲ ਜਾ ਸਕਦੇ, ਕਿਉਂਕਿ ਆਪਾਂ ਕਸੋਲ ਗਏ ਸੀਗੇ, ਕੰਫਰਟੇਬਲ ਹੀ ਜਾ ਕੇ ਆਏ ਹਾਂ, ਕੋਈ ਚੱਕਰ ਨਹੀਂ ਹੈਗਾ।
ਹੂੰ ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਬਾਈ ਜਿਵੇਂ ਮੈਂ ਗੱਲ ਕਰਕੇ ਹਟਿਆ, ਸਾਢੇ ਚਾਰ ਲੱਖ ਰੁਪਏ ਤੇ ਗੱਡੀ ਦੇ ਲਾਤਾ, ਲੋਕਾਂ ਦੇ ਹਿਸਾਬ ਤੋਂ ਸਾਢੇ ਚਾਰ ਲੱਖ ਰੁਪਏ ਗੱਡੀ ਤੇ ਲਾਣਾ ਮਤਲਬ ਇੱਕ ਫਜ਼ੂਲ ਖਰਚਾ ਵੀ ਆ,
ਹਾਂਜੀ। ਐਨੇ ਦੀ ਵਧੀਆ ਸੈਕਿੰਡ ਹੈਂਡ ਸਵਿਫਟ ਵੀ ਆ ਜਾਂਦੀ ਹੈ। ਹਾਂਜੀ ਹਾਂਜੀ ਹਾਂਜੀ।
ਉਹੀ ਸ਼ੌਂਕ ਦਾ ਮੁੱਲ ਆ। ਠੀਕ ਹੈ ਬਾਈ। ਬਾਈ ਡਿਸਐਡਵਾਂਟੇਜ?
ਬਾਈ ਡਿਸਐਡਵਾਂਟੇਜ ਤੇ ਤੁਸੀਂ ਸਟਾਕ ਰੱਖੋਗੇ, ਠੀਕ ਹੈ, ਬਿਨਾਂ ਅਲੋਏ ਤੋਂ ਰੱਖੋਗੇ ਗੱਡੀ ਆਪਣੀ ਜਿਹੜੀ ਨਾਰਮਲ ਆਉਂਦੇ ਆ, ਉਸ 'ਚ ਤਾਂ ਤੁਹਾਡੀ ਖੱਡਿਆਂ ਖੁੱਡਿਆਂ 'ਚ ਕੰਫਰਟੇਬਲ ਰਾਈਡ ਰਹੂਗੀ, ਬਟ ਹਾਈਵੇ 'ਤੇ ਤੁਹਾਨੂੰ ਨਾ ਸਟੋਕ ਅਲੋਏ ਦੇ ਵਿੱਚ ਥੋੜੀ ਬਬਲਿੰਗ ਨਹੀਂ ਕਹਿ ਸਕਦੇ ਆਪਾਂ, ਜਿਹੜੇ ਜੰਪ ਹੁੰਦੇ ਐਵੇਂ ਐਵੇਂ ਕਰਦੀ ਹੈ ਗੱਡੀ, ਉਹ ਵੱਧ ਮਿਲਦੀ ਹੈ।
ਹਾਂਜੀ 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 ਹਾਂਜੀ। ਹੂੰ
ਤੇ ਨਾਲੇ ਜੇ ਆਪਾਂ ਅਲੋਏ ਚੇਂਜ ਕਰਾ ਲਈਏ, ਜਿਵੇਂ ਭਾਰੀ ਅਲੋਏ ਲਵਾਤਾ ਤੁਸੀਂ ਬਾਈ ਇੰਚ ਦਾ, ਇਹ 'ਚ ਪਲੇਨ ਰੋਡ ਦੇ ਵਿੱਚ ਬਹੁਤ ਕੰਫਰਟੇਬਲ ਹੋ ਜਾਂਦੀ ਹੈ ਗੱਡੀ ਤੇ ਜੰਮ ਕੇ ਚੱਲਦੀ ਹੈ ਗੱਡੀ, ਮੇਨ ਇਹ ਹੈ।
ਹਾਂਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ।
ਤੇ ਬਾਈ ਮੈਂ ਜਿਵੇਂ ਦੇਖ ਰਿਹਾ ਸੀਗਾ ਆਪਣੇ ਮਲਟੀ ਟਾਇਰਾਂ ਟਾਇਰ ਨੇ ਹਨਾ?
ਹਾਂ, ਮਲਟੀ ਟੈਰੇਨ ਹੈ ਜੀ।
ਹੂੰ, ਇਹ ਕਿੰਨੇ ਕੁ ਦੇ ਪੈ ਗਏ ਸੀਗੇ?
ਆਹ ਚੌਦਾਂ ਹਜ਼ਾਰ ਦਾ ਇੱਕ ਟਾਇਰ ਸੀਗਾ ਬਾਈ।
ਅੱਛਾ ਜੀ, ਠੀਕ ਹੈ ਬਾਈ, ਠੀਕ ਹੈ।
ਹਾਂ, ਚੌਦਾਂ ਪੰਦਰਾਂ ਹਜ਼ਾਰ ਦਾ ਇੱਕ ਟਾਇਰ ਹੈ।
ਤੇ ਬਾਈ ਕਿੰਨੇ ਕੁ ਤੱਕ ਲਾ ਕੇ ਦੇਖੀ ਅੱਜ ਤੱਕ?
ਮੈਂ ਬਾਈ ਇੱਕ ਸੌ ਸੱਠ ਤੱਕ ਲਾ ਕੇ ਦੇਖੀ ਇਸ ਤੋਂ ਉੱਤੇ ਮੈਂ ਪ੍ਰੈਫਰ ਨਹੀਂ ਕਰਦਾ।
ਹਾਂ
ਵੈਸੇ ਤਾਂ ਇੱਕ ਸੌ ਸੱਠ ਵੀ ਕੋਈ ਪ੍ਰੈਫਰ ਨਹੀਂ ਕਰਦਾ ਬਾਈ, ਕਿਉਂਕਿ ਟਾਇਰ ਵੀ ਵੱਡੇ ਨੇ ਤੇ ਸੇਫ ਵੀ ਨਹੀਂ ਹੈਗਾ ਬਾਈ।
ਹਾਂ, ਉਹੀ ਉਹੀ ਤਾਂ। ਤੇ ਬਈ ਅੱਜ ਕੱਲ ਜਿਵੇਂ ਥਾਰ ਇੱਕ ਐਦਾਂ ਦੀ ਚੀਜ਼ ਬਣੀ ਹੋਈ ਆ, ਮਤਲਬ ਬੰਦੇ ਕਹਿੰਦੇ ਨੇ ਕਿ ਬੇਸ਼ੱਕ ਬੰਦਾ ਸਵਿਫਟ ਚਲਾਉਂਦਾ ਹੋਵੇ, ਜੇ ਬਗਾਨੀ ਕਿਸੇ ਥਾਰ ਦੇ ਵਿੱਚ ਵੀ ਬਹਿ ਜੇ, ਫੀਲਿੰਗ ਪਤਾ ਨਹੀਂ ਬਦਮਾਸ਼ਾਂ ਵਾਲੀ ਵੀ ਨਾਲ ਲੱਗ ਜਾਂਦੀ ਆ ਉਹ, ਮਤਲਬ ਕੀ ਦੱਸ।
ਹੂੰ ਹੂੰ ਵਧੀਆ। ਬਦਮਾਸ਼ਾਂ ਵਾਲੀ ਤਾਂ ਕੀ, ਮਤਲਬ ਇੱਕ ਹੈਗਾ ਤੁਸੀਂ ਜਿਹੜੇ ਨੀਚੇ ਗੱਡੀ 'ਤੇ ਬੈਠੇ ਹੋ, ਵੈਸੇ ਮਾੜਾ ਨਹੀਂ ਕਹਿੰਦੇ, ਨੀਚੇ ਗੱਡੀ ਵੀ ਗੱਡੀ ਹੁੰਦੀ ਹੈ, ਠੀਕ ਹੈ, ਕਾਰ ਲਵਰ ਵਾਸਤੇ ਗੱਡੀ ਸਾਰੀ ਇਕੁਅਲ ਹੁੰਦੀ ਹੈ, ਬਟ ਇਹ ਥੋੜੀ ਜਿਹੀ ਉੱਚੀ ਫੀਲ ਹੁੰਦੀ ਹੈ, ਤਾਂ ਕਰਕੇ ਥੋੜਾ ਜਿਹਾ ਐਵੇਂ ਲੱਗਦਾ ਹੋਊ ਸ਼ਾਇਦ ਲੋਕਾਂ ਨੂੰ।
ਹਾਂਜੀ ਜੀ, ਹਾਂਜੀ ਜੀ, ਉਹੀ ਮਤਲਬ ਬਦਮਾਸ਼ਾਂ ਵਾਲੀ ਬੰਦੇ ਮੈਂ ਬਹੁਤ ਸੁਣਿਆ ਹਨਾ, ਕਈ ਲੋਕ ਕਹਿੰਦੇ ਨੇ ਕਿ ਯਾਰ ਆਪਾਂ ਤਾਂ ਥਾਰ ਦੇ ਵਿੱਚ ਬਹਿ ਕੇ ਬਦਮਾਸ਼ਾਂ ਵਾਲੀ ਫੀਲਿੰਗ ਵੀ ਆਉਣ ਲੱਗ ਪੈਂਦੀ ਆ।
ਹਾਂ। ਹਾਂਜੀ
ਬਾਕੀ ਨਾ ਜਿਵੇਂ ਖੜੀ ਸੀ ਗੱਡੀ, ਹਰ ਬੰਦਾ ਇਹਨੂੰ ਮੁੜ ਕੇ ਦੇਖਦਾ ਆ।
ਹਾਂਜੀ
ਤੇ ਬਾਕੀ ਬਾਈ ਦੀ ਜਿਹੜੀ ਆਪਣੀ instagram ਆਈਡੀ ਆ, ਆਪਾਂ ਵੀਡੀਓ ਦੇ ਵਿੱਚ ਮੈਂਸ਼ਨ ਕਰਤੀ ਆ, ਲਿੰਕ ਵਗੈਰਾ ਜਿਹੜਾ ਪ੍ਰੋਪਰ ਉਹਦਾ ਡਿਸਕ੍ਰਿਪਸ਼ਨ ਦੇ ਵਿੱਚ ਹੋਊਗਾ। ਬਾਕੀ ਵੀਰੇ ਧੰਨਵਾਦ ਯਾਰ ਤੁਹਾਡਾ ਬਹੁਤ ਬਹੁਤ ਐਕਸਪੀਰੀਅੰਸ ਸ਼ੇਅਰ ਕਰਨ ਲਈ।
ਹਾਂਜੀ। ਓਕੇ ਬਾਈ, ਧੰਨਵਾਦ ਜੀ, ਧੰਨਵਾਦ ਤੁਹਾਨੂੰ, ਤੁਸੀਂ ਮਿਲੇ, ਵਧੀਆ ਲੱਗਿਆ।
ਤੇ ਮੈਂ ਸਹੁੰ ਰੱਬ ਦੀ ਬਹੁਤ ਵਧੀਆ ਮੈਨੂੰ ਬਾਈ ਦਾ ਨੇਚਰ ਲੱਗਿਆ।
ਹਾਂਜੀ।
ਤੇ ਬਾਕੀ ਜੀ ਅੱਜ ਦੀ ਵੀਡੀਓ ਸੀਗੀ ਆਪਣੀ ਕੁਛ ਐਦਾਂ ਦੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ, ਆਪਣਾ ਵੀਡੀਓ ਨੂੰ ਕਰ ਦਿਓ ਲਾਈਕ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਜੀ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।